ਪੰਜਾਬ ਦੀ ਕਿਸਾਨੀ ਤੇ ਮਜ਼ਦੂਰ ਸਾਥੀ ਬਚਦੇ ਨਹੀਂ ਹੈਗੇ ਭਰਾਵੋ। ਹੁਣ ਤੁਸੀਂ ਕਹੋਗੇ ਵੀ ਇਹ ਕਿਵੇਂ? ਕਿਉਂਕਿ ਅਮਰੀਕਾ ਜਿਹੜਾ ਦੇਸ਼ ਆ, ਬਹੁਤ ਅਮੀਰ ਦੇਸ਼ ਹੈ। ਉੱਥੇ ਦੇ ਜਿਹੜੇ ਕਿਸਾਨ ਨੇ, ਛੋਟੇ ਤੋਂ ਛੋਟੇ ਕਿਸਾਨ ਕੋਲੇ 1000 ਕਿੱਲਾ ਜ਼ਮੀਨ ਦਾ ਹੈ। ਛੋਟੇ ਤੋਂ ਛੋਟੇ ਕਿਸਾਨ ਕੋਲੇ, ਆਪਣੇ 2-2 ਕਿੱਲੇ ਵਾਲੇ ਕਿਸਾਨ ਨੇ। ਤੇ ਉੱਥੇ ਜਿਹੜਾ ਮਤਲਬ ਉਹਨਾਂ ਨੂੰ ਸਬਸਿਡੀਆਂ ਸਰਕਾਰ ਬਹੁਤ ਦਿੰਦੀ ਉਹਨਾਂ ਦੀ। ਉਹ ਜਿਹੜੇ ਕਾਨੂੰਨ ਆਏ ਸੀਗੇ, ਇਹਨਾਂ ਕਾਨੂੰਨਾਂ ਦੇ ਹਿਸਾਬ ਨਾਲ ਹੀ ਉੱਥੇ ਉਹ ਜ਼ਮੀਨ ਹੈ ਜਿਹੜੀ ਉਹ ਐਡੀ ਵੱਡੀ ਗਈ ਆ ਉੱਧਰ। ਪਹਿਲਾਂ ਉੱਥੇ ਵੀ ਆਪਣੇ ਵਾਂਗੂ ਛੋਟੇ ਕਿਸਾਨ ਹੈਗੇ ਸੀਗੇ, ਪਰ ਉੱਥੇ ਉਹ ਲੋਕ ਲੜ ਨਹੀਂ ਸਕੇ, ਬੋਲ ਨਹੀਂ ਸਕੇ। ਤਾਂ ਉੱਥੇ ਜਿਹੜੀ ਮਤਲਬ ਉਸ ਤਰੀਕੇ ਦੀ ਉਹ ਜਿਹੜੀ ਜ਼ਮੀਨ ਖੋਹ ਕੇ ਵੱਡਿਆਂ ਕਿਸਾਨਾਂ ਦੇ ਹੱਥਾਂ 'ਚ ਕਰਤੀ। ਉਹਨਾਂ ਨੂੰ ਕਿਸਾਨ ਕਹਿ ਸਕਦੇ ਆ, ਵਪਾਰੀ ਵੀ ਕਹਿ ਸਕਦੇ ਹੋ, ਕੁਝ ਵੀ ਕਹਿ ਸਕਦੇ ਹੋ ਤੁਸੀਂ। ਹੁਣ 1000 ਕਿੱਲੇ ਵਾਲਾ ਕੀ ਆ, ਤੁਸੀਂ ਸਮਝ ਲਾ ਸਕਦੇ ਹੋ ਵੀ ਕਿੱਡੀ ਕੁ ਉਹਦੀ ਪਹੁੰਚ ਹੋਊਗੀ ਤੇ 2 ਕਿੱਲੇ ਵਾਲੇ ਦੇ ਸਾਹਮਣੇ ਕੀ ਪਹੁੰਚ ਹੈਗੀ। ਇਸ ਲਈ ਉਹ ਕਹਿੰਦੇ ਵੀ ਸਾਡਾ ਜਿਹੜਾ ਅਨਾਜ ਹੈ ਅਮਰੀਕਾ ਦਾ, ਉਹਦੇ ਵਾਸਤੇ ਭਾਰਤ ਦੀਆਂ ਮੰਡੀਆਂ ਖੋਲ੍ਹੋ, ਉਹ ਮੰਡੀਆਂ ਟੈਕਸ ਮੁਕਤ ਹੋਣ ਵਪਾਰ ਤੋਂ, ਕੋਈ ਟੈਕਸ ਨਾ ਲੱਗੇ ਕਹਿੰਦਾ ਉਹਦੇ ਤੇ। ਹੁਣ ਉਹਨਾਂ ਤੇ ਟੈਕਸ ਲੱਗਦਾ, ਆਉਂਦਾ ਹੁਣ ਵੀ ਉੱਧਰੋਂ ਕੁਛ ਨਾ ਕੁਛ ਅਨਾਜ ਹੋਰ ਸਾਜੋ ਸਮਾਨ ਉਹਨਾਂ ਕੋਲੇ। ਜੇ ਉਹ ਟੈਕਸ ਮੁਕਤ ਵਪਾਰ ਦਾ ਸਮਝੌਤਾ ਸਾਥੀਓ ਹੋ ਜਾਂਦਾ ਹੈ, ਤਾਂ ਉੱਧਰੋਂ ਜਿਹੜਾ ਅਨਾਜ ਆ ਬਹੁਤ ਸਸਤੇ ਰੇਟਾਂ ਦੇ ਉੱਤੇ ਇੱਧਰ ਆਉਣਾ ਹੈ, ਕਿਉਂਕਿ ਉਹਨਾਂ ਕੋਲੇ ਅਨਾਜ ਬਹੁਤ ਆ, ਖਾਣ ਵਾਲੇ ਘੱਟ ਨੇ। ਆਪਣੇ ਕੋਲੇ ਲਗਭਗ 4 ਕਰੋੜ ਦੀ ਆਬਾਦੀ ਹੋਈ ਪਈ ਹੈ, ਉਹਨਾਂ ਕੋਲੇ ਬਹੁਤ ਘੱਟ ਆਬਾਦੀ ਹੈ। ਇਸ ਕਰਕੇ ਉਹ ਕਹਿੰਦੇ ਆਹ ਬਹੁਤ ਮੰਡੀ ਵੱਡੀ ਹੈ ਭਾਰਤ ਦੀ ਮੰਡੀ, ਇਹ ਮੰਡੀ ਦੇ ਵਿੱਚ ਕਹਿੰਦੇ ਸਾਡਾ ਇੱਥੇ ਵਪਾਰ ਕਰਨ ਨੂੰ ਖੁੱਲ੍ਹ ਦਿਓ ਸਾਨੂੰ।